ਰੇਟ ਆ 75 ਦੀ ਹਾਂ ਜਾਂ ਨਹੀਂ ਹੈ ਬਾਈ।
ਹਾਂ। Very good. ਲੈ ਵੀ ਆਹ ਦੇਖ ਲਓ ਮਿੱਤਰੋ।
ਆ ਦੇਖ ਲੈ, ਹੈ ਨਾ ਬੈੜ ਆਪਾਂ ਕਬੂਤਰ ਵਰਗੀ।
ਲੈ
ਬਾਈ 55 ਦੀ ਦੇ ਦਿਆਂਗੇ ਯਾਰ। ਲਈ ਤਾਂ ਤੇ ਆਪਣਾ ਮਾਲ ਵਿਕੀ ਜਾਵੇ, ਬਾਹਲਾ ਮੂੰਹ ਨਹੀਂ ਟੱਟਦੇ, ਮੱਖੀਆਂ ਪੈਂਦੀਆਂ ਹੁੰਦੀਆਂ, ਸਿਆਣੇ ਕਹਿੰਦੇ ਹੁੰਦੇ।
ਕਿੰਨੇ ਦੀ? ਠੀਕ ਹੈ। ਚੋ ਇਹਦਾ ਜਿਹੜਾ ਹੈਗਾ 2 ਘੱਟ 80,000 ਰੁਪਿਆ ਤੇ ਦੁੱਧ
30 ਲੈ ਲੈ ਅਗਲਾ, ਦੁੱਧ ਲੈ 25।
ਠੀਕ ਹੈ।
ਚੌਥਾ ਦਿਨ ਸੂਈ ਨਹੀਂ ਹੋਇਆ, ਦੇਖ ਨਾੜਾਂ ਬਾਈ, ਅਗਲਾ ਕਹਿੰਦਾ ਪੈਪ ਭਰ ਕੇ ਨਾੜਾਂ ਪਈਆਂ।
ਹਾਂ ਹਾਂ,
ਠੰਡੀ ਇੰਨੀਆਂ ਹੱਥਾਂ ਵਾਲੀ ਚਵਾਈ ਵਾਲੇ ਤੇ।
15-16 ਕਿਲੋ ਵਾਲੀ 55,000 ਰੁਪਏ ਦੀ।
ਹਾਂਜੀ, ਐ ਵੀ ਬਾਈ ਤੁਸੀਂ ਮੁੱਲ ਇੰਨਾ ਕਰਿਆ ਸੀ, ਮੁੱਲ ਹੀ ਇੰਨਾ ਕਰਿਆ, ਪਰ ਆਪਾਂ ਲੈਣ ਦੇਣ ਕਰਾਂਗੇ 500 ਤੇ 1000 ਤੱਕ, ਜਿਹਦਾ ਜੀ ਕਰਿਆ ਫੋਨ ਲਾ ਲੇ, ਨਹੀਂ ਫੋਨ ਨਾ ਲਾਵੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਾਬਾ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਕਾਲੇ ਕੋਲੇ ਪਹੁੰਚੇ ਹੋਏ ਆ ਪਿੰਡ ਸ਼ੇਖਪੁਰੇ ਦੇ ਵਿੱਚ। ਮਿੱਤਰੋ ਅੱਜ ਬਾਈ ਕਾਲੇ ਕੋਲੇ ਨਾ ਆਪਾਂ ਤੁਹਾਨੂੰ ਗਾਵਾਂ ਦਿਖਾਉਣੀਆਂ ਨੇ ਤੇ ਗਾਵਾਂ ਦੀ ਜਿਹੜੀ ਗਿਣਤੀ ਰਹੂਗੀ ਮਿੱਤਰੋ ਉਹ ਟੋਟਲ ਨਗ 8 ਰਹਿਣਗੇ। 5 ਗਾਵਾਂ ਆ ਗਈਆਂ ਬਾਈ ਕੋਲੇ ਨਾ ਗੱਬਣਾਂ ਤੇ 3 ਗਾਵਾਂ ਆ ਗਈਆਂ ਸੂਈਆਂ ਸਵਾਈਆਂ। ਕੱਲੇ ਕੱਲੇ ਨਗ ਦੀ ਨਾ ਆਪਾਂ ਜਾਣਕਾਰੀ ਲੈ ਕੇ ਦੇਵਾਂਗੇ ਬਾਈ ਕਾਲੇ ਤੋਂ, ਤੇ ਬਾਕੀ ਜਿਹੜੇ ਰੇਟ ਰਹਿਣਗੇ ਹਨਾ ਉਹ ਹਾਂ ਤੇ ਨਾ ਵਾਲੇ ਰਹਿਣਗੇ, ਜਮਾ ਫਿਕਸ ਪ੍ਰਾਈਸ ਕਰਾਵਾਂਗੇ। ਤੇ ਬਾਕੀ ਨਾ ਜੇ ਤੁਹਾਨੂੰ ਗਾਵਾਂ ਤੇ ਰੇਟ ਪਸੰਦ ਆਏ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਬਾਕੀ ਕਮੈਂਟ ਕਰਕੇ ਦੱਸਿਓ ਜ਼ਰੂਰ। ਕੱਲੇ ਕੱਲੇ ਨਗ ਨੂੰ ਤੋੜ ਕੇ ਦਿਖਾਉਣਾ ਤੇ ਰੇਟ ਤੁਹਾਨੂੰ ਦੱਸਣਾ। ਜਿਹੜੇ ਬਾਈ ਕੋਲੇ ਨਾ ਇੱਧਰਲੇ ਪਾਸੇ ਹੋਰ ਨਗ ਆ ਗਏ, ਜਿਵੇਂ ਇੱਕ ਬਹੁਤ ਸੋਹਣੀ ਸੁਨੱਖੀ ਨਾ ਬਾਈ ਕੋਲੇ ਚੰਗੇ ਕੱਦ ਕਾਠ ਵਾਲੀ ਇੱਕ ਬਹਿੜ ਆਈ ਸੀ ਲਾਲ ਚਿੱਟੇ ਰੰਗ ਦੇ ਵਿੱਚ, ਪਰ ਇਹ ਕਹਿੰਦਾ ਸੇਲ ਹੋ ਚੁੱਕੀ ਹੈ ਤੇ ਦੋ ਨਗ ਆ ਗਏ ਇੱਧਰਲੇ ਪਾਸੇ। ਤੇ ਆਜੋ ਕਰਾਂਗੇ ਬਾਈ ਕਾਲੇ ਨਾਲ ਗੱਲਬਾਤ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਰਮਨ, ਸਤਿ ਸ੍ਰੀ ਅਕਾਲ।
ਹੋਰ ਬਾਈ ਕਾਲੇ ਕਿਵੇਂ ਆ?
ਬਹੁਤ ਵਧੀਆ ਬਾਈ।
ਅੱਛਾ ਬਾਈ, ਪਿੰਡ ਤਾਂ ਆ ਗਿਆ ਆਪਣਾ ਸ਼ੇਖਪੁਰਾ, ਜ਼ਿਲ੍ਹਾ ਬਠਿੰਡਾ।
ਪਿੰਡ ਸ਼ੇਖਪੁਰਾ ਵੀਰੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ। ਆਪਣਾ ਵੱਡੇ ਰੋਡ ਤੇ ਉੱਪਰ ਪਿੰਡ ਆ ਜਾਂਦਾ, ਤਲਵੰਡੀ ਤੋਂ ਮੌੜਾਂ ਵਾਲੇ ਰੋਡ ਤੇ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਬਾਈ ਕਾਲੇ ਅੱਜ ਆਪਣੇ ਕੋਲੇ 8 ਨਗ ਆ ਗਏ, ਕਿਹੜੇ ਪਾਸੋਂ ਸਟਾਰਟ ਕਰੀਏ?
ਹਾਂਜੀ, ਇਧਰੋਂ ਕਰ ਲਓ ਵੀਰੇ ਸੂਈਆਂ ਤੋਂ।
ਚੱਲ ਫਿਰ ਕਹਿੰਦਾ ਜਿਹੜੀ ਤੇਰੀ ਆਹ ਪਹਿਲੇ ਨੰਬਰ ਵਾਲੀ ਸੂਈ ਸਵਾਈ ਬਹਿੜ ਆ ਗਈ, ਸੂਆ ਬਾਈ ਦੂਜਾ ਸੂਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂ ਵੀਰੇ, ਸੂਆ ਦੂਜਾ ਵੀਰੇ। ਹਾਂਜੀ, ਇਹਨੂੰ 4 ਦਿਨ ਹੋ ਗਏ ਬਾਈ ਸੂਈ ਨੂੰ ਤੇ।
ਦੂਜਾ ਸੂਆ, 4 ਦਿਨ ਹੋ ਗਏ ਸੂਈ ਨੂੰ।
ਹਾਂਜੀ, ਇਸ ਟਾਈਮ ਕੋਲ 7 ਕਿਲੋ ਇੱਕ ਟਾਈਮ ਦਾ ਦੁੱਧ ਹੈ, 14 ਕਿਲੋ।
ਅੱਛਾ ਠੀਕ ਹੈ,
ਹਾਂਜੀ, ਸੀਲ ਠੰਡੀ ਇੰਨੀ ਹੈ ਵੀ 2 ਸਾਲ ਦੇ ਜਵਾਕ ਨੂੰ ਕਿਵੇਂ ਮਰਜ਼ੀ ਥੱਲੇ ਚੜ੍ਹ ਦਿਓ, ਐ ਨਹੀਂ ਵੀ ਲੱਤ ਚੱਕਣੀ ਹੈ, ਇੰਨੀ ਠੰਡੀ ਸੀਲ ਹੈ।
ਠੀਕ ਹੈ। ਕਿੰਨਾ ਦੁੱਧ ਪਾ ਦੂ ਬਾਈ?
ਦੁੱਧ ਵੀਰੇ ਨੇ ਰਮਨ ਪਹਿਲਣ ਨੇ 16 ਕਿਲੋ ਦਿੱਤਾ ਹੈ।
ਪਹਿਲਾਂ ਨੇ 16 ਕਿਲੋ
ਹਾਂਜੀ, ਅਗਲਾ ਸੇਵਾ ਨਾਲ 18 ਲੈ ਲੇ, ਸੇਵਾ ਨਾਲ 10 ਲੈ ਲੇ। ਹੁਣ ਇਸ ਟਾਈਮ ਆਪਾਂ 7 ਕਿਲੋ ਦੁੱਧ ਟਾਈਮ ਦਾ ਚਵਾ ਕੇ 2 ਟਾਈਮ ਚੋਲੇ, 3 ਟਾਈਮ ਚੋਲੇ ਦੇ ਦਿਆਂਗੇ।
ਦੇ ਦੋਗੇ। ਖੋਲੀ ਬਾਈ ਕਰਾਂ ਫਿਰ ਆਪਾਂ ਰੇਟ ਪਤਾ ਕਰਾਂਗੇ।
ਹਾਂਜੀ,
ਮਗਰ ਬੱਚਾ ਆ ਗਿਆ ਹਨਾ।
ਮਗਰ ਆ ਗਿਆ ਬੱਚਾ ਰਮਨ।
ਲੈ ਵੀ ਆਹ ਦੇਖ ਲਓ ਜਿਹੜੀ ਇਸ ਗਾਂ ਦਾ ਜਿਹੜਾ ਰੇਟ ਦੱਸ ਫਿਰ ਕਾਲਿਆ ਕਰਾ।
ਹੌਲੀ ਤੋਰੀ। ਰੇਟ ਵੀ ਰਮਨ ਗੱਲ ਆਏ ਆ, ਵੀਡੀਓ ਪਾ ਦਿੰਨੇ ਆ, ਬਾਹਲੇ ਕਹਿੰਦੇ ਵੀ ਇੰਨਾ ਤੂੰ ਮੁੱਲ ਹੀ ਮੰਗਿਆ।
ਹਾਂ ਹਾਂ
ਮੈਂ ਰੇਟ ਉਹੋ ਜਿਹਾ ਕਰੂੰ 500 ਤੋਂ ਲੈ ਕੇ 1000 ਤੱਕ ਛੋੜ ਹੋਊਗੀ।
ਠੀਕ ਹੈ।
ਮੈਂ ਮੁੱਲ ਹੀ ਉਹੋ ਜਿਹਾ ਕਰੂੰ ਬਾਈ, ਹੱਥ ਬੰਨ੍ਹ ਕੇ ਬੇਨਤੀ ਹੈ ਮੈਨੂੰ ਇਹ ਨਾ ਗੱਲ ਕਿਹੋ ਵੀਡੀਓ 'ਚ ਵੀ ਬਾਈ ਤੁਸੀਂ ਮੁੱਲ ਇੰਨਾ ਕਰਿਆ ਸੀ, ਮੁੱਲ ਹੀ ਇੰਨਾ ਕਰਿਆ, ਪਰ ਆਪਾਂ ਲੈਣ ਦੇਣ ਕਰਾਂਗੇ 500 ਤੇ 1000 ਤੱਕ, ਜਿਹਦਾ ਜੀ ਕਰਿਆ ਫੋਨ ਲਾ ਲੇ, ਨਹੀਂ ਫੋਨ ਨਾ ਲਾਵੇ। ਬਹੁਤ ਅਗਲਾ ਕਹਿੰਦਾ ਬਈ ਇੰਨੇ ਮੁੱਲ ਹੈ, ਪਿਛਲੀ ਵੀਡੀਓ ਪਾਈ ਸੀ ਉਹਦੇ ਵਿੱਚ ਮੈਂ 80 ਮੰਗ ਲਿਆ ਗਾਂ ਦਾ, ਬਾਈ ਤੂੰ 80 ਮੰਗਿਆ, ਪਰ ਮੈਂ ਉਹਦੇ ਵਿੱਚ ਵੀਡੀਓ 'ਚ ਇਹ ਵੀ ਆਖਿਆ ਸੀ ਵੀ ਲੈਣ ਦੇਣ ਹੀ ਮੁੱਲ ਹੋਣਗੇ, 1500 ਛੋੜ ਹੋਊਗੀ।
ਅੱਛਾ ਹਾਂ ਠੀਕ ਹੈ ਗੱਲ।
ਠੀਕ ਆ ਬਈ, ਜਿਹਨੇ ਗਾਂ ਲੈਣੀ ਹੋਈ 1000 ਤੱਕ ਲੈ ਕੇ 500 ਦੀ ਛੋੜ ਹੋਊਗੀ, ਉਨੇ ਹੀ ਮੁੱਲ ਕਰੂੰਗਾ। 55,000 ਦੀ ਹਾਂ ਜਾਂ ਨਹੀਂ ਹੈਗਾ।
ਠੀਕ ਹੈ।
ਹਾਂਜੀ।
ਲੈ ਵੀ ਆਹ ਦੇਖ ਲਓ, ਹੁਣ ਆਹ ਦੇਖ ਲਓ ਸੂਈ ਸਵਾਈ 15-16 ਕਿਲੋ ਵਾਲੀ 55,000 ਰੁਪਏ ਦੀ।
ਹਾਂਜੀ, ਐਂ ਰਮਨ ਵੀਰੇ ਨਾਲ 25,000 ਅਗਲਾ ਕਹਿੰਦਾ 55 ਮੰਗਿਆ, 25 30 ਦੀ ਹੋ ਜੂ, ਪਰ ਆਪਾਂ ਉਹ ਗੱਲ ਨਹੀਂ ਕਰੀ, ਲੈਣ ਦੇਣ ਵਾਲੇ ਮੁੱਲ ਹੀ ਹੋਣਗੇ।
ਠੀਕ ਠੀਕ ਆ, ਠੀਕ ਆ। ਇਹ ਆਹ ਦੇਖ ਲਓ ਮਿੱਤਰੋ, ਜਿਹੜਾ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ ਤੇ ਬਹਿੜ ਠੰਡੀ ਸੀਲ।
ਹਾਂ, ਜਿਹੜੀਆਂ ਗਰੰਟੀਆਂ ਉਹਨਾਂ ਦਾ ਦੇਵਾਂਗੇ, ਠੰਡੀ ਸੀਲ ਦੀ ਗਰੰਟੀ ਹੈ। ਦੁੱਧ ਇੱਥੇ ਚੋਲੇ ਅਗਲਾ 4 ਟਾਈਮ ਚੋਲੇ, 5 ਚੋਲੇ, ਠੀਕ ਹੈ, ਇੱਥੇ ਚੋਲੇ।
ਠੀਕ ਆ, ਇੱਥੇ ਚੋਲੇ।
ਹਾਂਜੀ, ਜਿੰਨਾ ਦੁੱਧ ਹੁਣ ਹੋਊ ਆਪਾਂ ਕਿਲੋ ਘੱਟ ਹੀ ਦੱਸਾਂਗੇ, ਵੱਧ ਨਹੀਂ ਦੱਸਦੇ।
ਠੀਕ ਆ, ਠੀਕ ਆ ਗੱਲ।
ਠੀਕ ਹੈ ਜੀ।
ਅੱਛਾ, ਦੂਜੇ ਨੰਬਰ ਵਾਲੀ ਤੇਰੀ।
ਇਹ ਬਾਈ ਚੌਥਾ ਦਿਨ ਇਹਨੂੰ ਸੂਈ ਨੂੰ ਅੱਜ, ਮਗਰ ਇਹਦੇ ਬੱਚੀ ਹੈ ਤੇ ਇਹ ਸੂਆ ਦੂਜਾ ਸੂਆ, ਪਹਿਲਾਂ ਨੇ ਤਾਂ 23 ਕਿਲੋ ਦੁੱਧ ਨੇ ਤੇ ਹੁਣ ਇਸ ਟਾਈਮ ਇਹਦੇ ਥੱਲੇ 18 ਕਿਲੋ ਦੁੱਧ ਹੈ, 18 ਕਿਲੋ।
ਹਾਂ ਹਾਂ, ਠੀਕ ਹੈ, 18 ਕਿਲੋ ਹੁਣ ਤਲਾ ਦੇਗਾ।
ਤਲਾ ਦਿਆਂਗੇ ਬਾਈ, ਕੋਈ ਮਰਜ਼ੀ ਆਵੇ ਚੋਣ ਡੱਬੇ ਮਾਰ ਕੇ ਲੈ ਜੇ।
ਠੀਕ ਆ, ਤੇ ਰੇਟ ਇਹਦਾ ਦੱਸ ਦੇ ਮੈਨੂੰ।
ਰੇਟ ਇਹਦਾ ਹਾਂ ਜਾਂ ਨਾ ਹੀ ਰਹੂਗਾ ਬਾਈ, 2 ਘੱਟ 80।
ਹਾਂ, ਠੀਕ ਆ। ਲੈ ਵੀ ਆਹ ਦੇਖ ਲਓ ਵੀ ਇਸ ਗਾਂ ਦਾ ਨਾ ਕੱਦ ਕਾਠ ਤੇ ਲੇਵੇ ਦੀ ਕੁਆਲਿਟੀ ਜਿਹੜੀ ਹੈਗੀ ਤੁਹਾਨੂੰ ਮੈਂ ਦਿਖਾ ਦਿੰਦਾ, ਜਮਾਂ ਐਨ ਫਿਕਸ ਲੇਵੇ ਵਾਲੀ ਆ, ਕੱਲਾ ਕੱਲਾ ਥਣ ਪਿਆ ਤੇ ਟਾਟਾ ਬਾਟਾ ਰੇਟ ਜਿਹੜਾ ਹੈਗਾ 1000 ਰੁਪਇਆ ਛੋਟ ਹੋ ਸਕਦੀ ਵਿੱਚੋਂ।
ਹਾਂਜੀ,
ਇਹਦਾ ਜਿਹੜਾ ਹੈਗਾ 2,80,000 ਰੁਪਇਆ। ਤੇ ਦੁੱਧ ਕਿੰਨਾ ਪਾ ਦੂਗੀ ਹੁਣ?
ਦੁੱਧ ਬਾਈ ਹੁਣ ਇਸ ਟਾਈਮ ਤੁਹਾਨੂੰ ਦੱਸਤਾ 18 ਕਿਲੋ ਦੁੱਧ ਇਹਨੇ 23 ਕਿਲੋ ਪਹਿਲਾਂ ਨੇ ਕੱਢਿਆ।
ਠੀਕ ਆ,
ਦੁੱਧ 30 ਲੈ ਲੈ ਅਗਲਾ, ਦੁੱਧ ਲੈ 25।
ਠੀਕ ਹੈ।
ਚੌਥਾ ਦਿਨ ਸੂਈ ਨਹੀਂ ਹੋਇਆ। ਦੇਖ ਨਾੜਾਂ ਬਾਈ, ਅਗਲਾ ਕਹਿੰਦਾ ਪੈਪ ਭਰ ਕੇ ਨਾੜਾਂ ਪਈਆਂ, ਠੰਡੀ ਇੰਨੀਆਂ ਹੱਥਾਂ ਵਾਲੀ ਚੁਆਈ ਵਾਲੇ ਤੇ ਮਸ਼ੀਨ ਵਾਲੇ ਵਾਲੇ ਵੀ ਹੈ, ਗੋਲ ਧਾਰ ਹੈ ਬਿਲਕੁਲ।
ਹਾਂ ਹਾਂ, ਅੱਛਾ, ਨਾਲੇ ਮਟੈਟਸ ਨਹੀਂ ਆਉਂਦੀ ਇਹਨੂੰ।
ਨਾ ਨਾ ਪਿਆ ਫਿਕਸ ਲੇਵੇ ਵਾਲੀ ਹੈ ਬਾਈ।
ਤੇ ਬੱਚੀ ਇਹਦੀ ਕਿਹੜੀ ਹੈਗੀ?
ਦੇਖ ਦੇਖ ਤੜਕੇ 7 ਵਜੇ ਗਾਂ ਚੋਈ ਹੋਈ ਹੈ ਜੀ।
ਹਾਂ, ਬੱਚੀ ਆ
ਬੱਚੀ ਇਹਦੀ ਇਹ ਖੜੀ ਹੈ ਜੀ, ਡੈਨਮਾਰਕ 116 ਸੀਮਨ ਲੱਗਿਆ ਸੀ ਇਹਦੇ, ਬੱਚੀ ਦਿੱਤੀ ਸੈਕਸਲ ਸੀਮਨ ਲੱਗਿਆ ਸੀਗਾ 116।
ਡੈਨਮਾਰਕ ਦਾ ਸੈਕਸਡ ਸੀਮਨ।
ਹਾਂਜੀ
ਠੀਕ ਹੈ ਗੱਲ। ਅੱਛਾ, ਜਿਹੜੀ ਤੇਰੀ ਆਹ ਆ ਗਈ ਤੀਜੇ ਨੰਬਰ ਵਾਲੀ,
ਬਾਈ, ਇਹ ਆਪਾਂ ਨੂੰ ਕਹਿ ਕੇ ਤਾਂ 25 ਕਿਲੋ ਦਿੱਤੀ ਸੀ, ਇਹ 25 ਕਿਲੋ ਕਹਿ ਕੇ ਲਈ ਸੀ ਆਪਾਂ, ਗੱਭਣ ਲੈ ਲਈ ਆਪਾਂ।
ਕਿਵੇਂ? ਅੱਛਾ, ਹਾਂ,
ਇਹ ਸੂਪੀ ਕੱਚੀ ਲਾ ਲਓ, ਉਹਨੂੰ 10 ਦਿਨ ਹੋ ਗਏ ਸੂਈ ਨੂੰ, ਅੱਜ 10 ਕਿਲੋ ਦੁੱਧ ਹੈ ਥੱਲੇ।
ਅੱਛਾ 10 ਕਿਲੋ।
ਹਾਂਜੀ, ਸੂਆ ਤੀਜਾ ਸੂਈ ਆ ਬਾਈ ਇਹ।
ਤੇ ਸੂਆ ਤੀਜਾ ਸੂਆ।
ਹਾਂਜੀ, ਹੌਲੀ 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 ਭੱਜ।
ਹੌਲੀ ਇਹ ਲੈ ਜਾ, ਲੈ ਜਾ, ਲੈ ਜਾ। ਇਹਦਾ ਬੱਚਾ ਕਿਹੜਾ ਹੈਗਾ?
ਬੱਚਾ ਉਹ ਬੱਚੀ ਆ ਬਾਈ ਆ ਸਾਹੀਵਾਲ।
ਆ ਸਾਹੀਵਾਲ ਬੱਚੀ ਦਿੱਤੀ ਹੈ, ਦੇਖ ਲਓ ਹੁਣ ਤੁਸੀਂ ਇਹਨੇ ਇਹ ਆਹ ਦੇਖ ਲਓ ਹੁਣ 10 ਕਿਲੋ ਦੁੱਧ ਇਹਦੇ ਥੱਲੇ ਤਿਆਰ ਹੈ।
ਹਾਂਜੀ ਹਾਂਜੀ
ਤੇ ਕਿੰਨੇ ਚ ਦੇਣੀ ਇਹ?
ਬਾਈ, 55 ਦੀ ਇਹ ਦੇ ਦਿਆਂਗੇ ਯਾਰ, ਲਈ ਤਾਂ ਆਪਣੀ ਮਹਿੰਗੀ ਆ 55 ਦੀ।
ਕਿੰਨੇ ਦੀ?
ਹੌਲੀ ਨਹੀਂ, ਹੌਲੀ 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 ਓਏ।
ਲੈ ਵੀ ਆਹ ਚਿੱਟੀ ਗਾਂ 55,000 ਰੁਪਏ ਦੀ। ਹੌਲੀ ਚੱਲ ਬਈ, ਹੌਲੀ ਚੱਲ।
ਡਰਦੀਆਂ ਗਾਈਆਂ।
ਹਾਂ, ਲੈ ਵੀ ਆਹ ਦੇਖ ਲਓ, ਜਿਹੜੀ ਚਿੱਟੀ ਗਾਂ ਆ ਗਈ ਨਾ, ਇਹ 55,000 ਰੁਪਏ ਦੇ ਵਿੱਚ ਮਿਲ ਜੂਗੀ। ਦੁੱਧ ਜਿਹੜਾ ਹੈਗਾ ਤੁਹਾਨੂੰ 10 ਕਿਲੋ ਮਿਲਣਾ ਤੇ ਕੱਚੀ ਕੱਚੀ ਕਹਿ ਕੇ ਦਿੱਤੀ ਹੋਈ ਸੀ ਵੀ ਹਾਂ ਵੀ ਦਿਨ ਵੱਧ ਲੈ ਜੂ ਕਹਿੰਦੇ।
ਹਾਂ, ਦਿਨ ਵੱਧ ਲੈ ਜੂ, ਪਰ ਜੇਰ ਜੂਰ ਸਾਰਾ ਕੁਛ ਓਕੇ ਆ, ਗਰੰਟੀ ਵਾਲੀ ਹੈ।
ਠੀਕ ਹੈ,
10-12 ਦਿਨ ਹੋ ਗਏ ਸੂਈ ਨੂੰ, ਮੈਂ 55 ਹੀ ਦੇ ਦਿਆਂਗੇ ਯਾਰ, ਆਪਾਂ ਤਾਂ ਮਹਿੰਗੇ ਤੇ ਹੋ ਜਾਂਦੀਆਂ।
ਸਹੀ ਗੱਲ ਹੈ।
ਹੁਣ 10 ਕਿਲੋ ਦੁੱਧ ਹੈ।
ਠੀਕ ਆ। ਤੇ ਆਹ ਜਿਹੜੀ ਆ ਗਈ ਤੇਰੀ
ਇਹ ਦੂਜੇ ਸੂਏ ਬਾਈ, ਘੰਟਾ ਕੀ ਹੋਇਆ ਇਹਨੂੰ, ਦੂਜਾ ਸੂਆ ਇੱਕ ਘੰਟੇ ਹੋਇਆ ਇਹਨੂੰ ਆਈ ਨੂੰ, ਲਈ ਆਪਾਂ ਅੱਜ।
ਦੂਜਾ ਸੂਆ। ਠੀਕ ਹੈ, ਹਾਂ,
ਕਿਉਂ ਲੇਵਾ ਕਰਾ ਪੋ ਚੱਕਦਾ ਲਿਆ ਵਾ ਤੇ 5-4 ਦਿਨ ਪਏ ਆ ਜਿਹਦੇ।
5-4 ਦਿਨ ਪਏ ਆ। ਕਿੰਨੇ ਦੁੱਧ ਵਾਲੀ ਬਹਿੜ ਹੈ?
ਹਾਂਜੀ ਹਾਂਜੀ, ਇਹ ਦੁੱਧ ਬਾਈ 17 ਕਿਲੋ ਦਿੱਤਾ ਪਹਿਲਾਂ ਨੇ, ਮੈਂ ਤੋਲਾਂ।
ਪਹਿਲਾਂ ਨੇ 17, ਤੇ ਹੁਣ ਜੇ ਗੱਲ ਕਰ ਲਈਏ ਕਿੰਨਾ ਪਾ ਦੂ?
ਹਾਂਜੀ ਬਾਈ, ਹੁਣ 20 ਤੋਂ ਬਾਹਰ ਪਾਉਣਾ ਚਾਹੀਦਾ, ਕੱਦ ਕਾਠ ਬਹੁਤ ਵੱਡਾ ਬੈਠਦਾ।
ਰੇਟ ਕੀ ਰਹੂ ਇਸ ਬਹਿੜ ਦਾ?
ਬਾਹਰ ਰੇਟ ਆ 75 ਦੀ ਹਾਂ ਜਾਂ ਨਹੀਂ ਹੈ ਬਾਈ।
ਹਾਂ, Very good. ਲੈ ਵੀ ਆਹ ਦੇਖ ਲਓ ਮਿੱਤਰੋ, ਲੈ ਆਹ ਦੇਖ ਲਓ, ਕਬੂਤਰ ਵਰਗੀ ਵਹਿੜ ਪਈ ਆ, 75,000 ਰੁਪਿਆ ਰੇਟ ਆ।
ਲਾ ਦੇਖ ਲੈ, ਹੈ ਨਾ ਬੈੜ ਪਈ ਕਬੂਤਰ ਵਰਗੀ।
ਨਾਲੇ ਇਹਦਾ ਲੇਵਾ ਦੇਖ ਲਓ, ਅੱਜ ਆਈ ਆ, ਗੱਡੀ 'ਚ ਜਾ ਕੇ ਨਾ ਪਸ਼ੂ ਲੇਵਾ ਚੱਕ ਕੇ ਤੇ ਦੇਖ ਮੂੰਹ ਦੇ।
ਦੇ ਆ ਮੂੰਹ ਦਿਖਾ ਬਾਈ, ਕਹਿ ਜਾਂਦੇ ਕਹਿ ਜੀ ਬਰੀਡ ਆ ਬੱਚੀ ਦੀ।
ਹਾਂ, ਇਹ ਆ ਦੇਖੋ ਲੇਵਾ ਵੀ ਬਹੁਤ ਯਾਰ। ਆਹ ਜਿਹੜਾ ਹੈਗਾ ਨਾ ਰੇਟ ਇਸ ਵਹਿੜ ਦਾ ਤੁਹਾਨੂੰ ਆਹ ਰੇਟ 75,000 ਰੁਪਿਆ ਕਿਵੇਂ ਲੱਗਿਆ?
ਬਾਈ ਕੋਈ ਮਰਜ਼ੀ ਕਹੇ, ਇਹੋ ਜਿਹੀਆਂ ਬੈੜਾਂ ਦਾ ਵੀ 95 95 ਮੰਗਦੇ, ਕਿਤੇ ਕਿਸੇ ਵਪਾਰੀ ਕੋਲੇ ਵਗ ਜਾਣ।
ਠੀਕ ਹੈ ਗੱਲ,
95 90 ਤੋਂ ਘੱਟ ਕੋਈ ਨਹੀਂ ਦਿੰਦਾ ਬੈੜ।
ਠੀਕ ਆ,
ਬਹੁਤ ਚੰਗੀ ਹੈ ਜੇ ਕੱਚੀ ਆ, 5-7 ਦਿਨ ਜੋ ਤਿਆਰੀ ਚੂਗੀ, ਬਾਕੀ ਕਿਹੜਾ ਹੋਣੀ ਹੈ ਲੇਵਾ ਚੱਕ ਦਾ ਪਸ਼ੂ।
ਠੀਕ ਹੈ,
ਬਹੁਤ ਚੰਗਾ ਥਾਣਾ, ਥਾਲਾ ਵੀ ਮਸ਼ੀਨ ਵਾਲਾ ਵੀ ਰੋਗ ਰੋਗ ਦਾ ਪਿਆ, ਠੰਡੀ ਸੀਲ ਆ ਇੰਨੀ ਨਾ ਲੱਤ ਚੱਕੇ।
ਠੀਕ ਹੈ। ਅੱਛਾ ਕਾਲੇ, ਜਿਹੜੀ ਤੇਰੇ ਕੋਲੇ ਆਹ ਵਹਿੜ ਆ ਗਈ ਬਾਈ, ਇਸ ਵਹਿੜ ਦਾ ਸੂਆ?
ਇਹ ਬੈੜ ਦਾ ਬਈ ਦੂਜਾ ਸੂਆ। ਪਿਛਲੇ ਸੂਏ ਆਪਾਂ ਤੋਂ ਇਹ 13 ਕਿਲੋ ਟਾਈਮ ਦਾ ਦੁੱਧ ਨਾਪ ਕੇ ਬੰਦੇ ਲੈ ਗਏ ਸੀ 10 ਦਿਨਾਂ ਦੀ ਸੂਈ ਥੱਲੇ।
ਅੱਛਾ, 26 ਕਿਲੋ।
26 ਕਿਲੋ ਦੁੱਧ, 26 ਕਿਲੋ ਇਹਨੇ 28 ਕਿਲੋ ਦਿੱਤਾ ਬਈ।
ਹਾਂ, ਠੀਕ ਹੈ,
ਇਹਦੇ ਲੱਗਿਆ ਸੈਕਸਡ ਸੀਵਨ, ਸਲੋਮੈਨ ਦਾ ਆਪਾਂ ਨੂੰ ਸੀਵਨ ਵੀ ਦਿੱਤਾ ਇਹਨੇ। ਤੇ 23 ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ, ਠੀਕ ਹੈ। 23 ਤਰੀਕ ਨੂੰ।
23 ਤਰੀਕ ਨੂੰ ਦਾ ਆਪਣੇ ਘਰੋਂ ਨਾਪ ਕੇ ਬੰਦੇ ਨਾ ਦੋ ਟਾਈਮ, ਉਹ ਕਹਿੰਦੇ ਨਹੀਂ, ਉਹ ਮੁੱਲ ਘੱਟ ਲਾਉਂਦੇ ਸੀ, ਗੱਲ ਕੀ ਹੋਈ।
ਹਾਂ, ਅੱਛਾ,
ਮੈਂ ਯਾਰ ਦੁੱਧ ਇੰਨਾ ਕਹਿੰਦਾ ਹੁੰਦਾ ਮੈਂ ਦੋ ਟਾਈਮ, ਉਹਨਾਂ ਨੇ ਦੋ ਟਾਈਮ ਚੋਲੀ, ਮੈਂ ਮੂੰਹੋਂ ਮੰਗੀ ਦੇਵਾਂਗੇ, ਦਿੱਤੇ ਵੀ ਆਪਾਂ ਨੂੰ ਮੂੰਹੋਂ ਮੰਗੇ ਉਹਨਾਂ ਨੇ ਬੰਦਿਆਂ ਨੇ।
ਹਾਂ, ਅੱਛਾ, ਠੀਕ ਹੈ। ਲੈ ਵੀ ਆਹ ਦੇਖ ਲਓ, ਹਜੇ ਦਿਨ ਕਿੰਨੇ ਪਏ ਇਹਦੇ?
ਇਹ 23 ਤਰੀਕ ਨੂੰ ਦਿਨ ਪੂਰੇ ਆ ਬਈ।
23 ਤਰੀਕ ਨੂੰ ਦਿਨ ਪੂਰੇ ਮਿੱਤਰੋ। ਹੁਣ ਤੁਸੀਂ ਇਹ ਦੇਖ ਲਓ, ਘੱਟੋ ਘੱਟ
ਹਾਂਜੀ ਹਾਂਜੀ, ਗਰੰਟੀ ਵਾਲੀ ਗਾਂ ਹੈ ਤਾਂ ਆਪਣੀ।
8 ਦਿਨ ਬਾਕੀ ਪਏ ਆ।
8 ਦਿਨ।
ਲੈ ਆਹ ਦੇਖ ਲਓ ਵੀ ਬਾਈ ਕੋਲੇ ਨਾ ਲੰਮੀ ਲੈ ਜਾ ਕਰਾ। ਲੈ ਵੀ ਆਹ ਬਾਈ ਕੋਲੋਂ ਪਹਿਲੇ ਸੂਏ 28 ਲੀਟਰ ਦੁੱਧ ਮਿਣ ਕੇ ਲੈ ਕੇ ਗਏ ਹੋਏ ਸੀ ਬੰਦੇ, ਤੇ ਹੁਣ ਜਿਹੜਾ ਹੈਗਾ ਇਹਨੇ ਦੂਜਾ ਸੂਆ ਸੂਣਾ ਤੇ ਰੋਗ ਰੋਗ ਦਾ ਜਿਹੜਾ ਹੈਗਾ ਨਾ ਲੇਵੇ ਨੂੰ ਥਾਣ ਲੱਗਿਆ, ਕੱਟ ਵਾਲਾ ਲੇਵਾਗਾ। ਤੇ ਕਿੰਨੇ ਰੁਪਈਏ ਚ ਦੇਵਾਂਗੇ ਕਾਲੇ?
ਬਾਈ ਇਹ ਤਾਂ ਜਲਦੀ ਗੱਲ ਆ, ਜਿੱਥੋਂ ਲੈਂਦੇ ਉਹ ਪਿੰਡ ਦੇ ਮੰਗੀ ਜਾਂਦੇ ਆ ਗਾਂ ਤਾਂ।
ਅੱਛਾ,
ਉਹਨਾਂ ਘਰੋਂ ਸਹਿਤੀ ਲੈ ਕੇ ਆ ਸਾਰਾ ਕੁਛ, ਉਹਨੇ ਸੀਵਨ ਵੀ ਦੱਸਤਾ ਸਾਰਾ ਕੁਛ, ਪਰ ਅਗਲਾ ਬਾਈ ਦੁੱਧ ਦੇ ਹਿਸਾਬ ਨਾਲ ਮੁੱਲ ਘੱਟ ਲਾਉਂਦਾ।
ਹਾਂ ਹਾਂ, ਠੀਕ ਹੈ,
ਠੀਕ ਹੈ ਗੱਲ, ਆਪਾਂ ਹਾਂ ਜਾਂ ਨਾ ਹੀ ਰੇਟ ਹੋਊ ਇਹਦਾ ਬਸ ਲੱਖ ਚੋਂ ਦੋ ਛੋੜ ਹੈ, ਦੋ ਛੋੜ।
ਹਾਂ, ਦੋ ਛੋੜ,
ਪਰ ਗਾਂ ਇੰਨਾ ਚੰਗੀ ਗਾਂ ਹੈ ਆਪਣੀ, ਚੋਈ ਹੋਈ ਆਪਦੀ ਘਰ ਦੀ ਗਾਂ ਹੀ ਮੰਨੋ।
ਠੀਕ ਹੈ ਗੱਲ। ਲੈ ਵੀ ਆਹ ਦੇਖ ਲਓ, ਇਸ ਵਹਿੜ ਦੀ ਜਿਹੜੀ ਹੈਗੀ ਨਾ ਫੁੱਲ ਤਸੱਲੀ ਵਾਲੀ ਵਹਿੜ ਹੈ ਇਹ। ਜੇ ਕਿਸੇ ਭਰਾਈ ਦੇ ਫਿੱਟ ਆਉਂਦੀ ਆ ਤਾਂ ਇੱਥੇ ਆ ਜਾਓ। ਲੇਵਾ ਜਿਹੜਾ ਹੈਗਾ ਭਾਈ ਉਹ ਆਪਾਂ ਨੇੜੇ ਲਾ ਦਿੰਦੇ ਆ ਕੈਮਰਾ, ਚੰਗੇ ਲੇਵੇ ਵਾਲੀ ਆ ਗਈ
ਬਾਈ ਬਹੁਤ ਚੰਗੀਆਂ ਨਾੜਾਂ ਦੇਖੀ, ਨਾੜਾਂ ਦਿਖਾਈ ਕੈਮਰੇ ਨਾਲ ਮੂਹਰੋਂ, ਅਗਲਾ ਕਹਿ ਦਿੰਦਾ।
ਤੇ।
ਹਜੇ ਤਾਂ ਨਾ ਜਦੋਂ ਇਹ ਜੋ ਤਿਆਰ ਹੋ ਗਈ ਨਾ ਗਾਂ, ਆ ਦੇਖੀ ਜਮਾ ਨਾੜਾਂ ਖੜੀਆਂ ਕਰ ਲੈਂਦੀ ਹੈ, ਦੇਖ ਇਹ ਥੱਲੇ ਦੇ ਪੈਪ।
ਹਾਂ, ਠੀਕ ਹੈ, ਹੂੰ, ਨਹੀਂ ਇਹ ਚਲੋ
ਕਹਿਣ ਵਾਲੀ ਗੱਲ ਨਹੀਂ, ਦਿੱਤਾ ਹੋਇਆ ਗਾਂ ਨੇ, ਆਪਾਂ ਨਾ ਚਵਾ ਕੇ ਦਿੱਤੀ ਹੋਈ ਹੈ ਗਾਂ, ਉਹ ਬੰਦਾ ਬੈਠਾ ਉਹਨੇ ਦਵਾਈ ਸੀਗੀ।
ਠੀਕ ਹੈ,
ਤੇ ਸੈਕਸਡ ਸੀਵਨ ਲੱਗਿਆ ਇਹਦੇ, ਸੀਵਨ ਵੀ ਆਪਾਂ ਨੂੰ ਨਾਲ ਦਿੱਤਾ।
ਠੀਕ ਹੈ। ਤੇ ਆਹ ਜਿਹੜੀ ਆ ਗਈ, ਅੱਛਾ,
ਇਹ ਬਾਈ ਆਪਾਂ ਫਾਰਮ ਚੋਂ ਲਈ ਹੈ। ਇਹਦੇ ਲੱਗਿਆ ABS ਦਾ
ਕਿਹੜਾ ਲੱਗਿਆ ਮੁੰਡਿਆ?
ਸਪਾਈਕ।
ਸਪਾਈਕ ਹੈ,
ਹਾਂ, ਇਹਨੇ 28 ਕਿਲੋ ਦਿੱਤਾ ਬਈ। ਇਹ ਤੀਜਾ ਸੂਆ ਸੂਗੀ ਹੁਣ, ਦੋ ਸੂਏ ਸੂਈ ਹੈ, ਸਪਾਈਕ ਦਾ ਲੱਗਿਆ ABS ਦਾ।
ਇਹ ਤੀਜਾ ਸੂਆ। ਠੀਕ ਹੈ, ਠੀਕ ਆ। ਲੈ ਵੀ ਸੀਮਨ 'ਚ ਸਾਡੇ ਤੋਂ ਕੋਈ ਮਾੜੀ ਮੋਟੀ ਬਾਤ ਘੱਟ ਰਹਿ ਸਕਦੀ ਆ, ਉਹ ਸਾਨੂੰ ਕਰ ਲਿਓ ਕਿ ਨਾ।
ਤੇ
ਕਾਲੇ ਨੇ ਤਾਂ ਪਹਿਲਾਂ ਹੀ ਕਹਿਤਾ ਸੀਗਾ, ਕਹਿੰਦਾ ਆਪਾਂ ਊਂ ਦੱਸ ਦਾਂਗੇ। ਤੇ ਆਹ ਦੇਖਿਓ ਹੁਣ ਆਹ ਤੀਜਾ ਸੂਆ ਸੂੰਦੀ ਹੈ ਤੇ ਇਹ ਵੀ ਰੁਗ ਰੁਗ ਦਾ ਲੇਵਾ ਬੜਾ ਚੌੜਾ ਬਣਾਊ ਹਨਾ।
ਲੇਵਾ ਤਾਂ ਹਜੇ ਕੁਛ ਵੀ ਨਹੀਂ ਬਾਈ ਇਹਦੇ ਥੱਲੇ, ਬੈਠਾ ਨਹੀਂ ਜਾਂਦਾ ਜਦੋਂ ਤਿਆਰੀ ਚ ਹੁੰਦੀ ਹੈਗਾ ਬੈਠੇ।
ਕਿੰਨਾ ਰੇਟ ਇਹਦਾ?
ਇਹਦਾ ਰੇਟ ਬਈ ਲੈਣ ਦੇ ਨਾਲ ਹੀ ਹੋਊਗਾ 85,000।
ਹਾਂ,
ਇਹ ਵੀ ਦਿਖਾ ਦੇ ਨੇੜੇ ਕਰਕੇ, ਨਾਲਾਂ ਉਹ ਸਾਰਾ ਕੁਝ ਦਿਖਾ ਦੇ।
ਤੇ ਕਿੰਨੇ ਦੁੱਧ, ਮਤਲਬ ਕਿੰਨਾ ਦੁੱਧ?
ਦੁੱਧ ਇਹਨੇ ਬਈ 28 ਕਿਲੋ ਦਿੱਤਾ, 28 ਕਿਲੋ।
28 ਕਿਲੋ। ਠੀਕ ਆ। ਲੈ ਵੀ ਆਹ ਦੇਖ ਲਓ, ਬਹੁਤ ਜ਼ਿਆਦਾ ਚੰਗੀ, ਦੇਖਿਓ ਮੁਰਚੇ ਵਰਗੀ ਨਾੜ ਹੈ।
ਇਹ ਫਾਰਮ ਦੀ ਗਾਂ ਹੈ।
ਤੇ ਆਹ ਤੁਹਾਨੂੰ 85,000 ਰੁਪਏ ਦੀ ਗਾਂ ਮਿਲ ਜੂਗੀ, 28 ਕਿਲੋ ਦੁੱਧ ਵਾਲੀ। ਆਹ ਦੇਖ ਲਓ, 28 ਕਿਲੋ ਦੁੱਧ ਵਾਲੀ ਗਾਂ ਜਾਂਦੀ ਆ ਹੁਣ। ਲਿਆ ਹੈਂ,
ਬਾਈ ਜਦੋਂ ਤਿਆਰ ਹੁੰਦੇ ਆ ਨਾ ਰਮਨ, ਅਗਲਾ ਕਹਿੰਦਾ ਨਜ਼ਰ ਇਹਨੂੰ ਲਾ ਦੇ ਨਜ਼ਰਾਂ, ਆ ਜਿੱਡੀ ਗਾਂ ਉੱਡੇ ਜਗਾੜ ਲਾਉਂਦੀ ਹੈ, ਬੈਠਿਆ ਨਹੀਂ ਜਾਂਦਾ ਗਾਂ ਤੋਂ ਜਦੋਂ ਤਿਆਰੀ ਚ ਹੁੰਦੀ ਹੈ ਗਾਂ।
ਠੀਕ ਹੈ। ਅੱਛਾ, ਵੀ ਗਾਂ ਲੇਵਾ ਬਹੁਤ ਚੌੜਾ ਤਿਆਰ ਕਰੂਗੀ, ਇਹ ਦੇਖਣ 'ਚ ਹੀ ਪਤਾ ਲੱਗਦਾ। ਠੀਕ ਆ, ਥੱਲੋਂ ਲੇਵਾ ਪੂਰਾ ਚੌੜਾ, ਆਹ ਦੇਖ ਲਓ, ਕਹਿਣ ਵਾਲੀ ਗੱਲ ਨਹੀਂ, ਬਾਕੀ ਤਾਂ ਹੁੰਦੀ ਹੈ ਨਾ ਮੌਕੇ ਤੇ ਤੇ ਕਰਮਾਂ ਦੀ ਗੱਲ।
ਇਹਦਾ ਅੱਜ ਦਾ ਰੇਟ ਹੈ ਰਮਨ, ਜਦੋਂ ਗਾਂ ਤਿਆਰੀ ਚ ਹੋ ਜੀ ਨਾ, ਇਹਦਾ ਤੂੰ 1.25 ਲੱਖ ਮੰਗ ਲਈ, ਸਵਾ ਵੀ ਦੇਣਗੇ।
ਹੈਂ, ਫਾਰਮ 'ਚ ਖੜੀ ਦਾ।
ਹਾਂ, ਮੈਂ ਸਵਾ ਵੀ ਦੇਣਗੇ ਜਦੋਂ ਤਿਆਰੀ 'ਚ ਹੁੰਦੇ ਗਾਂ।
ਸਹੀ ਹੈ,
ਚੱਲ ਆਪਾਂ ਨੂੰ ਕੋਈ ਮਾਲ ਜ਼ਿਆਦਾ ਹੁੰਦਾ ਵੀ ਚੱਲ ਯਾਰ ਜਾਇਜ਼ ਨਾ ਪਾ ਲੈ ਲਗੇ 2-4 ਹਜ਼ਾਰ, ਆਪਾਂ ਬਾਹਲਾ ਐਂ ਵੀ 10-15 ਹਜ਼ਾਰ ਦੀ ਗੱਲ ਕਰੀਏ ਤੇ ਆਪਣਾ ਮਾਲ ਵਿਕੀ ਜਾਵੇ, ਬਾਹਲਾ ਮੂੰਹ ਨਹੀਂ ਟੱਟਦੇ, ਮੱਖੀਆਂ ਪੈਂਦੀਆਂ ਹੁੰਦੀਆਂ, ਸਿਆਣੇ ਕਹਿੰਦੇ ਹੁੰਦੇ ਆ।
ਠੀਕ ਹੈ। ਤੇ ਜਿਹੜੀ ਆ ਆ ਗਈ ਤੇਰੀ, ਹੈਂ, ਦੂਜੀ ਆ ਗਈ।
ਇਹ ਜਰਸੀ ਆ ਗਈ ਵੀ ਪੰਜਾਬ ਵਾਲੀ। ਇਹਨੇ 18-19 ਕਿਲੋ ਦਿੱਤਾ ਹੋਇਆ ਬਾਈ ਪਹਿਲਾਂ ਨੇ।
ਠੀਕ ਹੈ, 18-19 ਕਿਲੋ ਦੂਜਾ ਸੂਆ, ਪਹਿਲਾਂ ਦਾ 18 ਕਿਲੋ ਦੁੱਧ, ਤੇ ਹੁਣ ਆਪਾਂ ਕਿੰਨਾ ਕਹਿਣਾ?
ਹਾਂਜੀ, ਇਹ ਦੂਜਾ ਸੂਆ ਸੂਗੀ। ਹਾਂਜੀ, ਪਹਿਲਾਂ ਦਾ 18 ਕਿਲੋ ਬਾਈ, ਇਹਦੇ 10 ਦਿਨ ਪਏ ਹੈਗੇ।
ਅੱਛਾ,
ਠੀਕ ਹੈ, ਆਪਾਂ ਤਾਂ 18 ਹੀ ਕਮਾਂਗੇ ਤੇ ਦੇਊ ਤਾਂ ਇਹ 20 ਤੋਂ ਬਾਹਰ।
ਠੀਕ ਹੈ, ਠੀਕ ਹੈ। ਤੇ ਕੀ ਰੇਟ ਰਹੂ ਇਹਦਾ?
ਰੇਟ ਦਾ ਬਾਈ ਰਮਨ ਰਹੂਆ ਲੈਣ ਦੇ ਨਹੀਂ 76,000 ਰੁਪਿਆ।
ਜਿਆਦਾ 75 ਕਰ ਲਾ।
75 ਬਾਈ, 75 ਲੈਣਾ, 76 ਤਾਈਓ ਕਰਿਆ।
ਠੀਕ ਆ, ਲੈ ਵੀ ਆਹ ਦੇਖ ਲਓ, ਇਹ ਜਿਹੜੀ ਹੈਗੀ 75,000 ਰੁਪਏ ਦੀ ਤੁਹਾਨੂੰ ਆਹ ਮਿਲ ਜੂਗੀ, ਤੇ ਦੁੱਧ ਜਿਹੜਾ ਹੈਗਾ 18 ਕਿਲੋ ਤੇ ਦੇਊ ਵੀ।
ਇਹ ਜਰਸੀ ਹੈ ਬਾਈ, ਇਹ 18 19 ਬਸ ਇਹ ਨਹੀਂ ਹੁੰਦੀਆਂ, ਪੰਜਾਬ ਵਾਲੀ ਜਰਸੀ ਰੀਜਨਲ ਹੈ।
ਠੀਕ ਆ, ਆਹ ਦੇਖੋ ਹੁਣ ਥਣ ਵੀ ਗੁਲਾਬੀ ਆ ਗਿਆ ਜਮਾ, ਇਹ ਲੇਵੇ ਦੀ ਕੁਆਲਿਟੀ ਜਿਹੜੀ ਥਣਾਂ ਦਾ ਸਾਈਜ਼।
ਐ ਨਾ ਜਿਵੇਂ ਕਹਿੰਦੇ ਫੁੱਟ ਫੁੱਟ ਤੇ ਥਣ ਐ ਕਰ ਜੂ ਜਿਹਦੇ ਤਿਆਰੀ ਚ ਹੁੰਦੀ ਹੈਗਾ।
ਅੱਛਾ, ਲੈ ਵੀ ਥਣਾਂ ਦਾ ਗੈਪ ਜਿਹੜਾ ਹੈਗਾ ਪੂਰਾ ਚੰਗਾ ਬਣਾ ਜੂਗੀ ਜਦੋਂ ਤਿਆਰੀ ਕਰ ਲਈ। ਹਜੇ ਦਿਨ ਪਏ ਆ ਹਨਾ।
ਦਿਨ ਰਹਿੰਦੇ ਆ ਵੀਰੇ ਇਹਦੇ।
ਠੀਕ ਆ ਗੱਲ, ਬਣਦੇ ਕਾਲੇ। ਅੱਛਾ ਕਾਲੇ, ਜਿਵੇਂ ਆ ਆ ਗਈ ਤੇਰੇ ਕੋਲ ਇੱਕ
ਹਾਂ, ਇਹ ਤਾਂ ਵੀਡੀਓ ਪਾਉਂਦੇ ਰਮਨ, ਤੂੰ ਕਹਿੰਦਾ ਪਾ ਦੇ। ਇਹ ਆਪਾਂ ਤੂੰ ਗੀਸ ਗਾਂ, ਇਹ ਆਪਾਂ ਬੰਦੇ ਲਿਆਂਦੇ, ਉਹਨੇ 5 ਤਰੀਕ ਨੂੰ ਦਿਨ ਕਹਤੇ, ਹਜੇ ਮਿਲਦਾ ਗਾਂ ਵਾਲੀ 5 ਨੂੰ ਦਿਨ ਪੂਰੇ ਹੋਣਗੇ।
ਹਜੇ
ਇਹਨੇ 23 ਕਿਲੋ ਦੁੱਧ ਦਿੱਤਾ ਹੋਇਆ।
23 ਕਿਲੋ, ਡੂਢ ਮਹੀਨਾ ਪਿਆ ਨਹੀਂ ਹੈ ਤਾਂ ਫਿਰ।
ਹਾਂ, ਲੱਗਦੇ ਨਾ ਗਾਂ ਕਰੌਸ ਜੀ ਹੈ, ਬਹੁਤ ਜਗਾੜ ਲਾਉਂਦੀ ਹੈ ਗਾਂ। ਆਹ 5 ਨੂੰ ਜਿਹੜੀ ਅਗਲੀ ਨੂੰ 8 ਦਿਨ ਪੂਰੇ ਇਹਦੇ 20 ਦਿਨ ਰਹਿ ਗਏ।
ਅੱਛਾ,
ਤੇ ਤੂੰ ਇਹ ਵੀਡੀਓ ਪਾਏ, ਮੇਰਾ ਤਾਂ ਨਹੀਂ ਤਾਂ ਕੁਝ ਵੀ ਨਹੀਂ, ਸਟਾਰਟ ਹੀ ਹੋਈ ਹੈ।
ਠੀਕ ਹੈ,
ਇਹ ਆਪਾਂ ਕੱਚੀ ਲੈ ਬੈਠੇ ਗਾਂ ਵੀ ਚੱਲ ਹੋਰ ਨਾ ਲੈ ਜਾਏ ਕੋਈ।
ਹਜੇ 20-25 ਦਿਨ ਲੈ ਜੂਗੀ।
ਉਹ ਕਹਿੰਦਾ 5 ਨੂੰ ਮੈਨੂੰ ਐਸ ਹੋਰ ਨਾ ਲੈ ਜਾਏ ਕੋਈ। ਮੈਂ ਗਾਂ ਲਾਉਂਦੀ ਬਾਹਲਾ ਬਾਹਲਾ ਜਗਾੜ ਲਾਉਂਦੀ ਹੈ ਗਾਂ, ਆਪਾਂ ਤੋਂ ਗਈ ਇਹ ਵੀ
ਅੱਛਾ, ਲੈ ਵੀ ਆਹ ਦੇਖੋ ਚੜਾਈ ਚੜੂਈ ਪੂਰੀ ਆ ਗਾਂ ਦੇ, ਹਜੇ ਤਾਂ ਦਿਨ 20 ਪਏ ਆ ਫਿਰ ਖੁੱਲੇ
ਬਾਈ। ਹਾਂ, ਪੂਰਾ 23 ਕਿਲੋ ਦਿੱਤਾ ਹੋਇਆ ਗਾਂ ਨੇ ਜਮਾ।
23 ਕਿਲੋ। ਹੁਣ ਕਿੰਨੇ ਚ ਰੁਪਈਆਂ ਚ ਦੇ ਦਾਂਗੇ ਆਪਾਂ?
ਹੁਣ 72,000 ਹੀ ਦੇ ਦਾਂਗੇ ਬਾਈ।
70,000 ਦੀ ਗਾਂ ਹੋ ਜੂਗੀ।
ਹਾਂ, ਬਸ ਠੀਕ ਆ, ਕਹਤਾ ਤਾਂ ਬਈ ਰਮਨ।
ਠੀਕ ਹੈ, ਲੈ ਵੀ ਆਹ ਗਾਂ ਜਿਹੜੀ ਹੈਗੀ 70,000 ਰੁਪਏ ਦੇ ਵਿੱਚ ਮਿਲ ਜੂਗੀ, ਤੇ ਪਈ ਵੀ ਉੱਤੋਂ ਜਮੈਣ ਪੂਰੀ ਚੜਾਈ ਹੈ ਜਿਹੜੀ ਹੈਗੀ, ਉਹ ਤੁਸੀਂ ਚੈੱਕ ਕਰ ਲਓ। ਤੇ ਆਹ ਦੇਖ ਲਓ ਲੇਵਾ ਵੀ ਦੇਖ ਲਓ ਹਨਾ, ਉੱਤੋਂ ਵੀ ਜਮੈਣ ਪੱਧਰ ਗਾਂ ਆ ਗਈ।
ਬਹੁਤ ਚੰਗੀ, ਬਹੁਤ ਜ਼ਿਆਦਾ ਲਾਉਂਦੇ ਆ, ਦਿਨ ਬਾਹਲੇ ਪਏ ਬਾਈ ਇਹਦੇ।
ਕਾਲੇ ਮੈਨੂੰ ਇੱਧਰ ਆਈ ਕਰਾ ਇੱਕ ਜਿਹੜੀ ਤੇਰੀ ਐਰ ਸ਼ਹਿਰ ਗਾਂ ਜਿਹੜੀ ਵੇਚੀ ਹੈ ਤੈਂ ਹੁਣ?
ਉਹਦਾ ਵੇਗੀ ਬਾਈ ਯਾਰ, ਹੁਣ ਤਾਂ ਕੀ।
ਹੈ? ਕਿੰਨੇ ਦੁੱਧ ਵਾਲੀ ਸੀਗੀ ਉਹ?
ਉਹਦਾ ਵੇਗੀ। ਉਹਨੇ ਬਾਈ ਦਿੱਤਾ 38 ਕਿਲੋ ਦਾ।
ਅੱਛਾ ਵੀ 38 ਕਿਲੋ।
ਹਾਂਜੀ ਹਾਂਜੀ, ਵਾਧੂ ਵਾਧੂ ਬਾਈ, 45 45 ਕਿਲੋ ਵਾਲੀਆਂ ਆ ਜਾਂਦੀਆਂ।
ਐਦੂ ਚੰਗੀਆਂ ਹੋਰ ਵੀ ਗਾਵਾਂ ਆ ਜਾਂਦੀਆਂ ਕਾਲੇ? 45 45 ਕਿਲੋ ਵਾਲੀਆਂ।
ਹਾਂ,
ਇਹਨੇ ਕਿੰਨਾ ਦੁੱਧ ਕਹਿ ਕੇ ਦਿੱਤੀ ਇਹ?
ਇਹ 38 ਕਿਲੋ ਦਿੱਤਾ ਪਹਿਲਾਂ ਨੇ, ਸੂਆ ਦੂਜਾ ਬਾਈ ਦਾ।
ਅੱਛਾ, ਦੂਜਾ ਸੂਆ।
ਹਾਂ, ਮੈਂ ਕਿਹਾ ਤੀਜਾ ਹੋ ਬਾਈ, ਕਹਿੰਦਾ ਜਮਾ ਰਹਿ ਜਾਣਾ ਦੂਜਾ ਬਾਈ।
ਰੀਜਨਲ ਦੂਜਾ ਹੈਗੇ।
ਹਾਂਜੀ ਹਾਂ ਹਾਂ, ਇਹਦਾ ਵਿਕਰੀ ਹੋ ਗਈ, ਹੁਣੀ ਆਈ ਸੀ, ਉਹਦੀ ਬੰਦੇ ਬੈਠੇ ਸੀ।
ਠੀਕ ਆ, ਚਲੋ ਇਹ ਤਾਂ ਵਿਕੀ ਗਈ ਫਿਰ। ਹਾਂ, ਚਲੋ ਚਲੋ ਚੰਗੀ ਗੱਲ ਆ।
ਹਾਂਜੀ
ਤੇ ਬਾਕੀ ਆਏ ਆ ਜਦੋਂ ਕੋਈ ਪਸ਼ੂ ਆਪਦਾ ਨਫਾ ਦੇਵੇ ਫਿਰ ਹਨਾ, 4 ਰੁਪਏ ਚਲੋ।
ਹਾਂਜੀ ਹਾਂਜੀ ਹਾਂਜੀ, ਆ ਗੱਡੀ ਵੀ ਆ ਗਈ ਕਢਾਉਣੇ।
ਤੇ ਕਾਲੇ ਨੰਬਰ ਕਿਹੜਾ ਚੱਲਦਾ ਤੇਰੇ ਕੋਲ?
ਨੰਬਰ ਆਪਣੇ ਕੋਲ 94179 75178।
ਠੀਕ ਆ ਕਾਲੇ ਬਾਈ, ਬਹੁਤ ਬਹੁਤ ਧੰਨਵਾਦ ਤੇਰਾ, ਤੇ ਜਿਹੜਾ ਤੂੰ ਸਾਨੂੰ ਮੌਕਾ ਦਿੰਦਾ ਹੁੰਦਾ ਆਪਦੇ ਪਸ਼ੂ ਦਿਖਾਉਣ ਦਾ।
ਠੀਕ ਹੈ ਜੀ।
ਹੋਰ ਪਸ਼ੂ ਆਉਂਦੇ ਆ ਕੋਈ?
ਹਾਂ, ਆਪਾਂ ਕੱਲ੍ਹ ਨੂੰ ਆਉਣਗੇ, ਆ ਜਾਣਗੇ ਉਹਨੂੰ।
ਨਹੀਂ, ਹੁਣ ਇਹ ਗਾਂ ਜਾਂਦੀ ਹੈ।
ਨਹੀਂ, ਹੁਣ ਤਾਂ ਇਹ ਗਾਂ ਆਈ ਹੈ ਲੈਣ ਗੱਡੀ।
ਅੱਛਾ, ਇਹ ਗਾਂ ਜਾਂਦੀ ਆ ਹੁਣ।
ਹਾਂਜੀ ਹਾਂਜੀ।
ਠੀਕ ਆ। ਲਓ ਵੀ ਮਿੱਤਰੋ, ਇਹ ਦੇਖ ਲਓ ਜਿਹੜੀਆਂ ਬਾਈ ਕੋਲੇ ਗਾਵਾਂ ਸੀਗੀਆਂ ਹਨਾ, ਉਹ ਆਪਾਂ ਤੁਹਾਨੂੰ ਦਿਖਾਤੀਆਂ। ਇੱਥੇ ਆਇਓ, ਤਸੱਲੀ ਕਰ ਲਿਓ, ਤਸੱਲੀ ਕਰਕੇ ਤੁਸੀਂ ਕੋਈ ਵੀ ਨਗ ਜਿਹੜਾ ਹੈਗਾ ਤੁਸੀਂ ਉਹ ਲਿਜਾ ਸਕਦੇ ਹੋ। ਬਾਕੀ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।